ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ ਮਿੱਤਰੋ। ਦੇਖੋ ਮੀਂਹ ਦੇ ਵਿੱਚ ਧੁੱਪ ਨਿਕਲੀ ਹੋਈ ਹੈ, ਜਾਂ ਕਹਿ ਲਓ ਧੁੱਪ ਦੇ ਵਿੱਚ ਮੀਂਹ ਪੈ ਰਿਹਾ ਹੈ। ਕੰਪੈਰੀਜ਼ਨ ਦੋਨੇ ਚੀਜ਼ਾਂ ਦਾ ਇੱਕੋ ਹੀ ਹੈ। ਅੱਜ ਆਪਾਂ ਸਪਰੇਅ ਕਰਨ ਦੀ ਸਲਾਹ ਬਣਾਈ ਸੀ ਦੁਬਾਰੇ, ਉਹਦੇ ਮੀਂਹ ਫੇਰ ਪੈਣ ਲੱਗ ਗਿਆ। ਢੋਲ ਲਿਆਉਣਾ ਪਾ ਕੇ ਬਾਈ। ਆ ਦੇਖੋ ਭਿੱਜਿਆ ਪਿਆ ਟਰੈਕਟਰ। ਕੀ ਕਰੀਏ, ਰੱਬ ਸਾਥ ਨਹੀਂ ਦੇ ਰਿਹਾ ਸਾਡਾ। ਬਾਕੀ ਦੇਖਦੇ ਆਂਗੇ, ਰੋਟੀ ਰੂਟੀ ਖਾ ਕੇ ਕੱਪੜਿਆਂ ਨੂੰ ਕੱਢੀ ਸਮਾਰ ਕੇ। ਵਿੱਚ ਮੀਂਹ ਪਈ ਜਾਂਦਾ ਯਾਰ। ਮਿਲਦੇ ਆ ਤੁਹਾਨੂੰ ਬਿੰਦੀ ਕੇ ਘਰੇ ਜਾ ਕੇ। ਹੁਣ ਲੱਗਿਆ ਪੂਰਾ ਜ਼ੋਰ, ਬਿੰਦੀ ਬਹੁਤ ਦਾ ਸ਼ੋਰਾ। ਇਹ ਕੈਂਚੀ ਕੰਮ ਸ਼ੁਰੂ ਕਰਤਾ ਮਿੱਤਰੋ, ਕਹਿੰਦੇ ਵਾਲ ਕੱਟਣ ਦਾ। ਕੁੱਤਿਆਂ ਦੇ ਵਾਲ ਕਟਵਾਉਣੇ ਹੁਣ ਤਾਂ ਮੁੰਡੇ ਨਾਲ ਸੰਪਰਕ ਕਰੋ ਜ਼ਰੂਰ, ਹਨਾ? ਪੈਰ ਟਿਕ ਗਿਆ ਓਏ, ਤੂੰ ਬੋਲੀ ਨਹੀਂ ਓਏ। ਆ ਜਾ ਚੰਗਾ, ਉਰੇ ਆ ਜਾ, ਫੜ ਲੈ ਫਿਰ। ਦੇਖੋ ਮਿੱਤਰੋ, ਡੌਗੀ ਦੇ ਵਾਲ ਕਟਾਉਣੇ ਹੋਣ ਤਾਂ ਸੰਪਰਕ ਕਰਿਓ। ਕੱਟਦੇ ਨੇ ਜੋਬਰ ਵਧੀਆ, ਦੇਖ ਦੁਖ ਕੇ, ਹਨਾ? ਕੀ ਕਹਿ, ਐਂ ਕਹਿ ਵੀ ਜੇ ਕਿਸੇ ਨੇ ਵਾਲ ਕੁੱਤੇ ਦੇ ਕਟਾਉਣੇ ਸਾਡੇ ਲਵੇ ਆ ਕੇ ਕਟਵਾ ਸਕਦਾ। ਐਂ ਕਹੀਂ, ਕਹਿ ਕਹਿ ਕਹੀਂ ਕਿਰਤ ਕਹਿ ਕਹਿ ਕਹੀਂ ਇਹਦੇ ਵਿੱਚ ਕਹਿ, ਵੀਡੀਓ ਚ ਕਹਿੰਦੀ ਨਹੀਂ। ਆ ਦੇਖੋ ਬਿੰਦੀ ਦਾ ਸ਼ੋਰਾ ਪੂਰਾ ਸਾਥ ਦਿੰਦਾ ਇਹ ਕੰਮਾਂ 'ਚ। ਚਿੜੀਆਂ ਰੱਖਣੀਆਂ ਨੇ, ਕਬੂਤਰ ਰੱਖਣੇ ਨੇ, ਇਹ ਪੂਰਾ।
ਬੱਚੇ ਕੱਢ ਲੈ।
ਬੱਚੇ ਕੱਢ ਲਏ ਚਿੜੀਆਂ ਨੇ? ਕਹਿ।
ਚਾਰ ਬੱਚੇ ਹੋ ਗਏ।
ਚਾਰ?
ਤਿੰਨ।
ਤਿੰਨ ਨੇ। ਆਦੇ ਇਹਨੂੰ ਵੱਧ ਪਤਾ, ਇਹ ਵੱਧ ਇੰਟਰਫੇਅਰ ਕਰਦਾ ਹੈ।
ਨੌ ਨੀ ਕੀੜੀਆਂ।
ਮਾਰੀ ਨਾ, ਨਾਲੇ ਮਾਸ ਵਿਚਾਰੇ ਦਾ ਬੋਲੀ ਹੁੰਦਾ, ਕਦੇ ਮਾਸ ਲਾ ਦੇ।
ਬੋਲਾ ਤਾਂ ਤੇਰੀ ਟੰਗ।
ਹੂੰ ਸੰਗਦੀ ਕਾਹਤੋਂ ਆ ਹੈਂ ਕੁੜੀਏ, ਸੰਗਦੀ ਕਿਉਂ ਆ? ਦੱਸ ਤਾਂ ਸਹੀ। ਬਿੰਦੀ ਲੱਖੇ। ਦੇਖੋ ਮਿੱਤਰੋ, ਮੀਂਹ ਦੇਖੋ ਕਿੰਨਾ ਪੈ ਰਿਹਾ, ਨਾਲੇ ਧੁੱਪ ਕੱਢ ਰੱਖੀ ਆ ਨਾ ਉਹ ਕਰਕੇ।
ਹੱਥ ਨੇ। ਹੋਰ ਹੁਣ।
ਓਏ ਦੇਖੋ ਢੋਲ ਭਰ ਲਿਆ ਦੀ ਆਪਣੇ ਸਪਰੇਅ ਦਾ, ਉਧਰੋਂ ਮੀਂਹ ਆ ਗਿਆ। ਆ ਦੇਖੋ ਭਰੀ ਖੜਿਆ ਸਪਰੇਅ ਦਾ ਢੋਲ, ਉਧਰੋਂ ਆ ਗਿਆ ਮੀਂਹ, ਕੰਮ ਹੋ ਗਿਆ ਟਾਈਮ ਥਾਂ ਤੇ ਕੈਂਸਲ।
ਲਓ ਵੀ ਮਿੱਤਰੋ, ਮੀਂਹ ਪੈਣ ਲੱਗ ਗਿਆ। ਦਵਾਈ ਦਵੂਈ ਆਪਣੇ ਘੋਲ ਰੱਖੀ ਸੀਗੀ, ਘੋਲ 'ਚ ਹਵਾ ਘੱਟ ਸੀ ਇੱਕ ਟਾਇਰ 'ਚ। ਹੁਣ ਆਪਾਂ ਜੈਕ ਲਿਆਉਣੇ ਆ, ਜੈਕ ਲਾਵਾਂਗੇ ਉਹ ਥੱਲੇ। ਦੁਬਾਰੇ ਫੇਰ ਆ ਗਿਆ ਮੀਂਹ ਤਾਂ। ਹੁਣ ਮੀਂਹ ਦਾ ਕੀ ਪਤਾ, ਰੌਲਾ ਹੀ ਨੇ, ਦੁਬਾਰੇ ਆ ਜਾਂਦੀਆਂ ਨੇ। ਦੇਖੋ ਮਿੱਤਰੋ, ਮੀਂਹ ਪਈ ਜਾਂਦਾ, ਨਾਲ ਧੁੱਪ ਕੱਢ ਰੱਖੀ ਆ ਰੱਬ ਨੇ। ਇਹਦਾ ਡਬੋਊ ਆ ਬਈ ਸਾਰਿਆਂ ਨੂੰ, ਕਿਸੇ ਨੂੰ ਛੱਡਦਾ ਨਹੀਂ ਹੈਗਾ, ਸਾਰਿਆਂ ਨੂੰ ਕਹਿੰਦਾ ਇੱਕੋ ਜਿਹਾ ਕਰ ਦੋ। ਪਤੰਦਰ ਨੇ ਸ਼ਰਮ ਹੀ ਲਾ ਰੱਖੀ ਹੈ। ਲੋ ਵੀ ਮਿੱਤਰੋ, ਜੈਕ ਲਾ ਲਿਆ ਆਪਣੇ ਕੋਲ ਥੱਲੇ ਭਰਿਆ ਖੜਾ ਇਹ। ਹੁਣ ਹਵਾ ਪਾਉਣੀ ਜੇ। ਚਲੋ ਹਵਾ ਪਾ ਲਈਏ, ਫਿਰ ਦਿਖਾਉਣੇ ਤੁਹਾਨੂੰ। ਜੈਕ ਲਾ ਕੇ ਥੱਲੇ ਮਹਿੰਗਾ ਪੈ ਗਿਆ ਜੱਕਾ। ਦੇਖੋ, ਉਂਗਲ ਤੋਂ ਨਹੁੰ ਪੜ ਗਿਆ ਸਾਰਾ। ਇੱਕ ਆ ਵੱਜੀ ਉਰੇ ਥੱਲੇ, ਬੁੜਕ ਕੇ ਵੱਜਿਆ। ਉਹ ਲਾਇਆ ਪਿਆ ਜੱਕਾ। ਦਰਦ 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 ਵੀ ਜੋਬਰ। ਹੁਣ ਕਰਾਉਣੇ ਆਪਾਂ ਪੱਟੀ ਤੇ। ਲੋ ਜੀ ਮਿੱਤਰੋ, ਪੱਟੀ ਪੁੱਟੀ ਕਰਾ ਕੇ ਹੁਣ ਚੱਲਦੇ ਆਪਾਂ ਦੁਕਾਨ ਤੇ। ਆਹ ਵੱਜੀ ਸੱਟ ਦੇਖੋ, ਇਹਦਾ ਸੱਟਾਂ ਹੀ ਖਾਧੀਆਂ ਨਹੀਂ ਆ। ਦੁਕਾਨ ਤੇ ਚੱਲਦੇ ਆ ਬਈ ਹੁਣ, ਚਲਾ ਲਈਏ ਮੋਟਰਸਾਈਕਲ ਫਿਰ। ਇਹ ਕਰਦੇ ਫਿਰਦੇ ਨੇ ਮੁੰਡੇ ਮੀਂਹ 'ਚ। ਇੱਕ ਆਹ ਡਾਕਟਰ ਆਉਂਦਾ ਦੇਖੋ, ਮੀਂਹ 'ਚ ਤਾਂ ਖੜ ਜਾ ਕਰ ਕਰੇ ਵਾਲੇ ਪੱਕੇ ਹੋ ਗਏ। ਸਬਜ਼ੀ ਵੇਚ ਕੇ ਆਉਣਾ ਮਿੱਤਰੋ, ਦੇਖੋ ਜਾ ਰਹੇ ਆਂਗੇ, ਦੇਖਦੇ ਹਾਂ ਕਿੰਨੇ ਕੁ ਦੀ ਸਬਜ਼ੀ ਵਿਕਦੀ ਆ। ਆਪਾਂ ਤਾਂ ਫਿਰ ਸਕੂਟਰੀ ਤੇ ਹੀ ਜਾਂਦੇ ਹੁੰਦੇ, ਤੁਹਾਨੂੰ ਪਤਾ ਤਾਂ ਹੈ, ਤੇਲ ਦਾ ਖਰਚਾ ਵੀ ਬਚਾਉਣਾ ਪੈਂਦਾ ਫਿਰ ਬਾਈ। ਉਹ ਖੜਾ ਡਿੱਕੀ ਜਾਂਦਾ, ਸਾਨੂੰ ਮਿਲਿਆਉਣਾ ਉਹਦੇ ਨਾਲ। ਆਹ ਖੜਾ ਹੀ ਉੱਪਰ, ਵੇਟ ਕਰੀ ਜਾਂਦਾ ਵੇਟ। ਤੇਲ ਲੈਣਾ ਓਏ? ਕੋਕ ਵੀ ਦੇ ਤੈਨੂੰ ਮਿੱਤਰੋ, ਹਨਾ ਓਏ?
ਘਰੇ ਫੈਕਟਰੀ ਲਾਈ ਲੱਗਦੇ ਆ ਓਏ।
ਘਰੇ ਫੈਕਟਰੀ ਲਾਈ ਹੋਈ ਹੈ ਕੋਕ ਦੀ, ਔਰ ਕੋਕ ਵੀ ਵੇਚਦੇ ਆਪਾਂ ਨਾਲ।
ਦੇਸੀ ਤਿਆਰ ਕਰੀ ਜਾਂਦੇ ਹੋ।
ਦੇਸੀ ਨਹੀਂ ਹੈਗੇ, ਓਰੀਜਨਲ ਨੇ ਇਹ, ਤੁਹਾਡੇ ਵਾਲੇ ਨੂੰ ਓਰੀਜਨਲ ਨੇ। ਚੱਲ ਆਉਣਾ ਮੈਂ ਵੇਚ ਆਵਾਂ ਸਬਜ਼ੀ। ਆ ਤਾਂ ਫਿਰ ਯਾਰ ਸਕੂਟਰੀ ਕੁੜ ਗਈ ਮੇਰੀ ਹੁਣ, ਸਬਜ਼ੀ ਦੇ ਵਿੱਚ ਹੀ ਰਹਿ ਗਿਆ। ਲਾ ਪੰਜ ਟੰਗਣੇ ਪੈਣਗੇ। ਐਂ ਨਾ ਐਂ ਸਰਜੂ ਵਾਪਸੀ ਇੱਧਰ ਹੀ ਧੱਕ ਦਾਂਗੇ ਤਾਂ ਇੱਧਰ ਹੀ ਉਰੇ ਆਉਂਦੀ ਨਹੀਂ,
ਐਂ ਸਰ ਜੋ ਇੱਧਰ ਦੀ ਕੱਢ ਲੈ। ਪਹਿਲਾਂ ਜਾ ਕਰੀ ਲੈ ਜਾ, ਇੱਧਰ ਨਹੀਂ ਹੁੰਦਾ ਹੁੰਦੀ। ਇੱਧਰ ਕਰਨੀ ਹੈ, ਇੱਧਰ ਦੇਖ ਲੈ, ਤੇਰੀ ਮਰਜ਼ੀ ਹੈ।
ਧੱਕਾ ਲਾਉਣਾ ਪਊ ਮਗਰ, ਫੇਰ ਵਗ ਜੂ। ਧੱਕਾ ਲਾਉਣਾ ਪਊ,
ਤੇਰੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰ ਲੈ।
ਧੋਣੀ ਪਊ। ਓਏ ਮਿੱਤਰੋ, ਕੱਢ ਲਈ ਸਕੂਟਰੀ, ਉੱਤੇ ਗੁੜ ਗਈ ਹੈ।
ਹੱਥ ਮਾਰ ਕੇ ਪਾਣੀ ਟੱਪਦਾ ਕਰਤਾ ਮਾਰ ਖੜਾ
ਹੋਰ ਘਰ ਡਿੱਗ ਪਿਆ ਬਈ ਆਹ
ਮੋੜੀ ਧਰਨ ਵਾਲੀ ਐ, ਨਹੀਂ ਪਤਾ ਭੈਣਾ ਕੰਧ ਕਿਸੇ ਤੇ ਜਵਾਬ ਕੇ।
ਕੰਧ ਵੀ ਡਿੱਗ ਪਈ ਬਈ ਉੱਥੇ। ਲਾਂਘਾ ਬੰਦ ਕਰੋ ਇਹਨੂੰ। ਸਾਰੀ ਸਕੂਟਰੀ ਦੇਖੋ ਆਪਣੀ ਕੀ ਹਾਲ ਬਣ ਗਿਆ।
ਮੈਂ ਧਰਦਾ ਯਾਰ ਕੁਛ।
ਲਓ ਜੀ ਗੱਭਰੂ, ਧੋਤੀ ਸਕੂਟਰੀ, ਲਾ ਤਾਂ ਜਾਰਾ ਤੇ।
ਇਸ ਤੋਂ ਬੰਨਾ ਬਣਾ ਲਾਂਗੇ ਗਿੱਲੇ ਗਿੱਲੇ ਚ ਲੈ ਜੂਗਾ, ਬਾਅਦ ਚ ਲਾਉਣਾ ਔਖਾ। ਵਿਹੜਾ ਵੀ ਧੋ ਦਿੰਦੇ ਨੇ।